Waheguru ji ਕਾ ਖਾਲਸਾ, waheguru ji ਕੀ ਫਤਿਹ। ਸਾਧ ਸੰਗਤ ਜੀ, 1699 ਵਿੱਚ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਬਹੁਤ ਸਾਰੇ ਲੋਕ ਸਿੱਖ ਬਣ ਗਏ। ਕਾਫੀ ਗਿਣਤੀ ਵਿੱਚ ਮੁਸਲਮਾਨ ਤੇ ਹਿੰਦੂ ਖੁਸ਼ੀ-ਖੁਸ਼ੀ ਗੁਰੂ ਦੇ ਸਿੱਖ ਬਣਦੇ ਗਏ। ਇਹ ਵੇਖ ਕੇ ਮੁੱਲਾ ਬਾਦਸ਼ਾਹ ਤੇ ਹੋਰ ਰਾਜਿਆਂ ਨੂੰ ਬੜਾ ਵੱਡਾ ਝਟਕਾ ਲੱਗਿਆ। ਉਹ ਗੁਰੂ ਸਾਹਿਬ ਜੀ ਦੇ ਵੈਰੀ ਬਣ ਗਏ। ਔਰੰਗਜ਼ੇਬ ਇਸ ਲਈ ਵੈਰੀ ਬਣ ਗਿਆ ਕਿਉਂਕਿ ਉਸ ਨੂੰ ਇਸ ਗੱਲ ਦਾ ਡਰ ਪੈ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੀ ਸਿੱਖ ਫੌਜ ਇਕੱਠੀ ਕਰਕੇ ਆਪਣੇ ਪਿਤਾ guru tegh bahadur sahib ji ਦੀ ਸ਼ਹੀਦੀ ਦਾ ਬਦਲਾ ਨਾ ਲੈ ਲਵੇ। ਪਹਾੜੀ ਰਾਜਿਆਂ ਨੂੰ ਇਸ ਗੱਲ ਦਾ ਗੁੱਸਾ ਸੀ ਕਿ ਜੋ ਲੋਕ ਉਹਨਾਂ ਦੇ ਗੁਲਾਮ ਸਨ, ਉਹ ਵੀ ਹੁਣ ਅੰਮ੍ਰਿਤ ਛਕ ਕੇ ਸਿੱਖ ਬਣ ਕੇ ਹੱਥਾਂ ਵਿੱਚ ਤਲਵਾਰ ਚੁੱਕੀ ਬੈਠੇ ਸਨ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਨੂਰ ਹੀ ਇੰਨਾ ਜ਼ਿਆਦਾ ਸੀ ਕਿ ਜੋ ਵੀ ਗੁਰੂ ਸਾਹਿਬ ਜੀ ਦੇ ਇੱਕ ਵਾਰ ਦਰਸ਼ਨ ਕਰਦਾ, ਉਹ ਉਹਨਾਂ ਦਾ ਮੁਰੀਦ ਬਣ ਜਾਂਦਾ। ਸੰਗਤਾਂ ਗੁਰੂ ਸਾਹਿਬ ਜੀ ਲਈ ਦੂਰੋਂ ਦੂਰੋਂ ਬੜੀਆਂ ਬੇਸ਼ਕੀਮਤੀ ਭੇਟਾਂ ਲੈ ਕੇ ਆਉਂਦੀਆਂ ਸਨ। ਜਿਵੇਂ ਇੱਕ ਵਾਰ ਅਸਾਮ ਦੇ ਰਾਜਾ ਰਤਨ ਰਾਏ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਚਿੱਟਾ ਹਾਥੀ, ਜਿਸ ਦਾ ਨਾਂ ਪ੍ਰਸਾਦੀ ਹਾਥੀ ਸੀ, ਅਨੰਦਪੁਰ ਸਾਹਿਬ ਆ ਕੇ ਖੁਦ ਭੇਂਟ ਕੀਤਾ ਤੇ ਪੰਜ ਬੜੇ ਸੋਹਣੇ ਤੇ ਮਹਿੰਗੇ ਘੋੜੇ ਵੀ ਭੇਟ ਕੀਤੇ। ਗੁਰੂ ਸਾਹਿਬ ਜੀ ਦੇ ਚੰਦਨ ਦੀ ਚੌਂਕੀ, ਜਿਸ ਉੱਤੇ ਪੈਰ ਰੱਖ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੱਦੀ ਤੇ ਬਹਿੰਦੇ ਸੀ, ਉਹ ਚੌਂਕੀ ਬਹੁਤ ਸੋਹਣੀ ਲੱਗਦੀ ਸੀ। ਗੁਰੂ ਸਾਹਿਬ ਜੀ ਦੇ ਸਿਰ ਤੇ ਜਿਹੜਾ ਚੰਦੋਆ ਲੱਗਿਆ ਹੋਇਆ ਸੀ, ਉਹ ਵੀ 1.25 ਲੱਖ ਦਾ ਸੀ। ਜਿਹੜੀ ਕਲਗੀ ਗੁਰੂ ਸਾਹਿਬ ਜੀ ਆਪਣੀ ਦਸਤਾਰ ਤੇ ਸਜਾਉਂਦੇ ਸਨ, ਉਹ ਵੀ ਬਹੁਤ ਮੁੱਲੀ ਸੀ। ਪਹਾੜੀ ਰਾਜੇ ਇਹ ਵੇਖ ਕੇ ਦੁਖੀ ਹੋ ਗਏ ਕਿ ਜਿਹੜੀਆਂ ਵਸਤੂਆਂ ਰਾਜਿਆਂ ਕੋਲ ਹੋਣੀਆਂ ਚਾਹੀਦੀਆਂ ਸਨ, ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਕਿੱਦਾਂ ਆ ਗਈਆਂ। ਅਨੰਦਪੁਰ ਸਾਹਿਬ ਗੁਰੂ ਜੀ ਕੋਲ ਦਿਨ ਰਾਤ ਸੰਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਵਧਦਾ ਪ੍ਰਤਾਪ ਵੇਖ ਕੇ ਪਹਾੜੀ ਰਾਜਿਆਂ ਕੋਲੋਂ ਸਹਿਣ ਹੀ ਨਾ ਹੋਇਆ। ਇਸ ਕਰਕੇ ਪਹਾੜੀ ਰਾਜਿਆਂ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਕੋਲ ਜਾ ਸ਼ਿਕਾਇਤ ਕੀਤੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸ਼ਸਤਰਧਾਰੀ ਸਿੱਖਾਂ ਦੀ ਫੌਜ ਤਿਆਰ ਕਰ ਲਈ ਏ ਤੇ ਉਸਨੇ ਆਪਣਾ ਦਰਬਾਰ ਸਜਾ ਲਿਆ ਏ। ਉਹ ਤੁਹਾਡੇ ਤੋਂ ਵੀ ਉੱਚਾ ਤਖਤ ਸਜਾ ਕੇ ਬੈਠਾ ਏ, ਸਿਰ ਤੇ ਕਲਗੀ ਸਜਾ ਕੇ ਬੈਠਾ ਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਮ੍ਰਿਤ ਛਕਾ ਕੇ ਮੁਸਲਮਾਨਾਂ ਨੂੰ ਵੀ ਆਪਣਾ ਸਿੰਘ ਬਣਾ ਰਿਹਾ ਏ। ਪਹਾੜੀ ਰਾਜਿਆਂ ਦੀ ਗੱਲ ਸੁਣ ਕੇ ਔਰੰਗਜ਼ੇਬ ਬਹੁਤ ਜ਼ਿਆਦਾ ਗੁੱਸੇ ਵਿੱਚ ਭਰ ਗਿਆ ਤੇ ਕਹਿਣ ਲੱਗਾ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਵੱਧਦੀ ਗਈ ਤਾਂ ਇੱਕ ਦਿਨ ਉਹ ਹਿੰਦੁਸਤਾਨ ਦਾ ਰਾਜਾ ਹੀ ਨਾ ਬਣ ਜਾਵੇ। ਸਾਨੂੰ ਇਸ ਦੀ ਸ਼ਕਤੀ ਵਧਣ ਨਹੀਂ ਦੇਣੀ ਚਾਹੀਦੀ। ਔਰੰਗਜ਼ੇਬ ਨੇ ਆਪਣੇ ਦਰਬਾਰ ਵਿੱਚ ਫਿਰ ਸਾਰੇ ਮੰਤਰੀ ਤੇ ਜਰਨੈਲ ਸੱਦ ਲਏ।